ਤੁਹਾਡੇ ਵਰਗੀ ਭਰਜਾਈ ਨਾ ਕਿਸੇ ਨੂੰ ਮਿਲ ਜਾਵੇ। ਸਾਰੇ ਕੰਮ ਤੁਹਾਡੇ ਆ। ਐਡੀ ਚੰਗੀ ਮੇਰੀ ਭੈਣ ਸੀ, ਜਦੋਂ ਦੇ ਤੁਸੀਂ ਆਏ ਹੋ ਨਾ, ਉਹ ਤਾਂ ਮੇਰੀ ਗੱਲ ਹੀ ਨਹੀਂ ਕਰਦੀ। ਜਿਹੜੀ ਗੱਲ ਤੁਸੀਂ ਕਰਨੀ, ਪੰਪ ਚੜਾ ਕੇ ਮੇਰੇ ਵੱਲ ਤੋਰ ਦਿੰਦੇ ਹੋ, ਉਹ ਉਦਾਂ ਹੀ ਬੋਲਦੇ ਤੋਤੇ ਵਾਂਗੂ।
ਚੱਲ ਕੋਈ ਨਹੀਂ ਪ੍ਰੀਤ, ਤੂੰ ਰੋਟੀ ਖਾ ਲੈ।
ਪਿੱਛੇ ਲਾਇਆ ਤੁਸੀਂ ਮੇਰੇ ਉਹਨਾਂ ਦੇ ਸਾਹਮਣੇ ਪ੍ਰੀਤ ਪ੍ਰੀਤ ਕਰਦੇ ਰਹਿੰਦੇ ਹੋ ਤੇ ਪਿੱਛੋਂ ਮਿਲ ਗਈ ਜਦੋਂ ਮੈਂ ਇੱਧਰ ਉੱਧਰ ਹੋ ਜਾਂਦੀ, ਫਿਰ ਉਹਨੂੰ ਪੰਪ ਚੜਾਉਂਦੇ ਰਹਿੰਦੇ ਹੋ ਮੇਰੇ ਖਿਲਾਫ, ਭੜਕਾਊ ਭਾਸ਼ਣ ਦਿੰਦੇ ਰਹਿੰਦੇ।
ਲੈ ਪ੍ਰੀਤ, ਮੈਂ ਤਾਂ ਕੁਛ ਵੀ ਨਹੀਂ ਕਿਹਾ, ਮੈਂ ਤਾਂ ਤੈਨੂੰ ਆਪਣੀ ਭੈਣਾਂ ਵਾਂਗੂ ਸਮਝਿਆ, ਨਨਾਣ ਤਾਂ ਸਮਝਦੀ ਨਹੀਂ ਗੀ।
ਅੱਛਾ, ਭੈਣਾਂ ਨੂੰ ਏਦਾਂ ਬਣਾਈਦਾ? ਦਵਾ ਦਾ ਵਿਆਹ ਕੇ ਤੋਰ ਦਵਾਂ, ਬਸ ਕੱਢ ਦਵਾਂ ਇਹਨੂੰ ਕਿਸੇ ਤਰ੍ਹਾਂ। ਕਿਹੜਾ ਦਿਨ ਆਵੇ ਜਿੱਦਣ ਮੈਂ ਇੱਥੋਂ ਘਰੋਂ ਨਿਕਲ ਜਾ। ਸਿੱਧਾ ਸਿੱਧਾ ਕਹੋ ਮੈਂ ਤੈਨੂੰ ਕੱਢਣਾ ਚਾਹੁੰਦੀ।
ਲੈ ਪ੍ਰੀਤ, ਤੇਰਾ ਘਰ ਹੈ, ਜਦੋਂ ਮਰਜ਼ੀ ਆਵੀਂ ਜਾਵੀਂ ਹੈ, ਤੇ ਇਸ ਘਰ ਬਣਾਉਣਾ ਪੈਂਦਾ ਵਾ, ਫਿਰ ਸਾਰੀ ਉਮਰ ਬਾਅਦ ਚ ਉਮਰ ਲੰਘੀ ਤੋਂ ਪਛਤਾਵੇਂਗੀ।
ਆ ਤੁਹਾਡੀਆਂ ਮਿੱਠੀਆਂ ਮੁੱਠੀਆਂ ਗੱਲਾਂ 'ਚ ਮੈਂ ਨਹੀਂ ਆਉਣ ਵਾਲੀ। ਜਾਓ, ਜਾ ਕੇ ਤੇ ਉਹਨਾਂ ਨੂੰ ਮਿਲ ਲਓ। ਇੱਕ ਤਾਂ ਮੇਰੇ ਕਮਰੇ 'ਚ ਆਇਆ ਨਾ ਕਰੋ। ਆ ਜਾਂਦੇ ਮਿੰਟ ਕੁ ਬਾਅਦ ਮੇਰੇ ਕਮਰੇ 'ਚ, ਰੋਟੀ ਵੀ ਨਹੀਂ ਚੈਨ ਨਾਲ ਖਾਣ ਦਿੰਦੇ। ਕਰਦੀ ਰੋਟੀ ਤਾਂ ਮੈਂ ਖਾ ਲਈ ਹੈ, ਹੁਣ ਆਪਣੀ ਫਰੈਂਡ ਵੱਲ ਜਾਂਦੀ ਹਾਂ। ਜਦੋਂ ਦੀਆਂ ਦੋਵੇਂ ਜਣੀਆਂ ਇਕੱਠੀਆਂ ਹੋਈਆਂ ਨਾ, ਮੈਨੂੰ ਉੱਧਰ ਹੀ ਨਹੀਂ ਜਾਣ ਦਿੰਦੀ। ਜਦੋਂ ਮੈਂ ਮਾੜਾ ਜਿਹਾ ਬਾਹਰ ਜਾਂਦੀ, ਕਿੱਥੇ ਚੱਲੀ, ਕਿੱਥੋਂ ਆਈ, ਬਸ ਇਹੀ ਇਹਨਾਂ ਦਾ ਮੁੱਕਦਾ ਸਿਆਪਾ ਖਾਨਾ ਜਿਹਾ। ਹੁਣ ਸਾਰਾ ਦਿਨ ਉੱਧਰ ਰਹੂੰਗੀ, ਮਾੜਾ ਜਿਹਾ ਮਨ ਹੌਲਾ ਕਰਕੇ ਆਉਂਦੀ। ਤੇ ਗੁੱਸਾ ਹੀ ਚੜਾ ਛੱਡਿਆ ਇਹਨਾਂ ਨੇ ਮੈਨੂੰ ਪਰਸੋਂ ਦਾ। ਏਡਾ ਦੁਖੀ ਕਰਦੀਆਂ ਕਿਤੇ। ਇੱਕ ਤੇ ਗਲੋਂ ਲੱਥਣ ਲੱਗੀ, ਸ਼ੁਕਰ ਆ ਰੱਬਾ ਤੇਰਾ, ਇੱਕ ਤੇ ਗਲੋਂ ਲੱਥੀ ਤੇ ਦੂਜੀ ਵੀ ਲੱਥ ਜਾਵੇ ਨਾ, ਕਿਤੇ ਮੌਜਾਂ ਹੀ ਲੱਗ ਜਾਣ।
ਸਾਰੀ ਦਿਹਾੜੀ ਲੱਥ ਜਾਂਦੀ, ਸਾਰਾ ਹੀ ਕੰਮ ਪਿਆ। ਦੂਰ ਹੀ ਬੜਾ, ਮੈਂ ਤਾਂ ਆਖਿਆ ਕਿਤੇ ਨੇੜੇ ਹੀ ਹੋਊਗਾ। 400-500 ਰੁਪਈਆ ਲੱਗ ਗਿਆ, ਉਹ ਹੀ ਚੱਪਲਾਂ ਪਾ ਲੈਂਦੀ ਹਾਂ। ਪਤਾ ਨਹੀਂ ਕੀ ਕਰਨ ਡਈ, ਕੀਤਾ ਹੀ ਕੁਛ ਨਾ ਕੁਛ ਕਿ ਨਹੀਂ। ਆਪਣੀ ਤੇ ਮੈਂ ਪਾਣੀ ਪੀਵਾਂ ਘੁੱਟ।
ਦਿਨ ਬੜੇ ਲੱਗਣ ਲੱਗ ਪਏ ਹੈਂ। ਉੱਤੋਂ ਇੱਕ ਬੰਨੇ ਠੰਡ ਈ, ਇੱਕ ਬੰਨੇ ਵੱਟ ਤੁਰਿਆ ਇੰਨਾ ਲੱਗਦਾ ਈ। ਇਹਨਾਂ ਵੀ ਆਖਣਾ ਪਤਾ ਨਹੀਂ ਕਿੱਥੇ ਚਲੀ ਗਈ, ਸਾਰਿਆਂ ਤੋਂ ਪਰਦੇ ਨਾਲ ਗਈ। ਮੈਂ ਘੁੱਟ ਪਾਣੀ ਪੀਵਾਂ। ਲੈ ਦੱਸ, ਮੈਂ ਕਿਹਾ ਵੀ ਮੈਂ ਕੰਮ ਚੱਲੀ, ਜੇ ਆਉਂਦੇ ਨੂੰ ਤਾਂ ਕੋਈ ਭਾਂਡਾ ਢੀਂਡਾ ਨਹੀਂ ਮਾਂਜਿਆ, ਸਾਰੀ ਸਿੰਕ ਭਰੀ ਪਈ ਹੈ। ਐਂ ਕਰਦੀ ਹਾਂ, ਕੰਮ ਧੰਦਾ ਬਾਅਦ ਚ, ਪਹਿਲਾਂ ਦੀਦੀ ਨੂੰ ਫੋਨ ਕਰਾਂ, ਕੰਮ ਮੈਂ ਕਰ ਰਹੀ ਹਾਂ। ਵੀ ਉਹ ਏਦਾਂ ਆਂਦਾ, ਪਹਿਲਾਂ ਇਹਨੂੰ ਵੇਖ ਲਾਂ, ਇਹ ਕੀ ਕਰਦੀ, ਕਿਤੇ ਤੇ ਕੰਨੀ ਨਾ ਆਵਾਜ਼ ਪੈ ਗਈ। ਕਿਤੇ ਨਹੀਂ ਦਿਖਾਉਂਦਾ। ਲੈ, ਅੰਦਰ ਵੀ ਹੈ ਨਹੀਂ ਹੈ। ਇਹ ਚਲੇ ਗਈ, ਸਿਆਪਾ ਸੁੰਨਾ ਘਰ ਛੱਡ ਕੇ ਭਰਿਆ, ਕੋਈ ਵੀ ਨਹੀਂ ਘਰ। ਤੇ ਉੱਧਰ ਜਾ ਵੜੀ ਤੇ ਕੋਈ ਬੂਹਾ ਛੰਨਾ ਹੀ ਮਾਰ ਜਾਣਾ। ਕੁਛ ਨਹੀਂ ਹਾਲ ਈ ਕੁੜੀ ਦਾ ਵੀ। ਚੱਲ ਪਰੇ ਮੱਤ ਮੁੱਤ ਪੈ ਜਾਊ, ਲੈ ਮੈਂ ਫੋਨ ਲਾਵਾਂ ਪਹਿਲਾਂ। ਆਵਾਜ਼ ਨਾ ਆਉਂਦੀ ਹੋਵੇ। ਕੰਮ ਧੰਦਾ ਕਰਨ ਡਈ ਹੋਣੀ ਆ, ਮੇਰਾ ਵੀ ਸਾਰਾ ਹੀ ਪਿਆ ਈ, ਚਾਹ ਚੂਹ ਬਣਾਉਣੀ ਆ। ਇੱਕ ਤੇ ਆਹ ਤੂਫਾਨ ਕਿੰਨਾ ਕਿੰਨਾ ਚਿਰ ਬੋਲਦੇ ਰਹਿੰਦੇ। ਲੱਗਣ ਨਹੀਂ ਡਿਆ।
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ।
ਕੱਟਿਆ ਜਾਂਦਾ, ਰਿੰਗ ਜਾਂਦੀ ਹੈ ਤੇ ਜੇ ਲੱਗਦਾ ਹੀ ਲੱਗਦਾ। ਪਤਾ ਨਹੀਂ ਕੀ ਸਿਆਪਾ, ਮੈਂ ਕੰਮ ਵੀ ਸਾਰਾ ਕਰਨਾ ਸੀ। ਕਿਤੇ ਹੋਰ ਨਾ ਲੱਗਾ ਹੋਵੇ ਜਾਂ ਰੇਂਜ ਰੂੰਜ ਦੀ ਪ੍ਰੋਬਲਮ ਲੱਗਦੀ ਪਈ। ਹੈਲੋ।
ਨਹੀਂ।
ਆਹੋ ਨਾ ਕੱਟਿਆ ਗਿਆ, ਪਹਿਲਾਂ ਤੇ ਆਵਾਜ਼ ਨਹੀਂ ਆਉਣ ਡਈ ਸੀ। ਤੇ ਹੁਣ ਲੱਗਣ ਨਹੀਂ ਡਿਆ, ਮੈਂ ਕਦੇ ਦਾ ਲਾਉਣ ਡਈ ਹਾਂ। ਤੇ ਕੀ ਕਹਿ
ਮੈਂ ਆਖਣ ਡਈ ਹਾਂ ਕਿ ਮੇਰੇ ਕੋਲ ਆਇਆ ਨਹੀਂ ਗਿਆ ਗਾ। ਉਹ ਤਾਂ ਮੈਂ ਅੱਜ ਤਿਆਰ ਹੋਈ ਹਾਂ, ਤੈਨੂੰ ਪਤਾ ਕਿ ਘਰ ਦੇ ਕੰਮ ਕਾਰ ਬੜੇ, ਜੋ ਸਾਰਾ ਛੱਡ ਕੇ ਗਈ, ਗੋਡੇ ਗੋਡੇ ਤੇ ਖਲਾਰਾ ਪਿਆ ਘਰ।
ਆਹੋ, ਕੰਮ ਦਾ ਵੀ ਤੇ।
ਮੈਂ ਪੁੱਛਣ ਪੁੱਛਣ ਕਰਦੀ ਰਹੀ, ਮੇਰਾ ਟਾਈਮ ਨਹੀਂ ਲੱਗਾ। ਤੇ ਕੀ ਬਣਿਆ, ਉੱਧਰ ਗਏ ਜੇ?
ਆਹੋ, ਮੈਂ ਗਈ, ਜਿੱਦਾਂ ਜਿੱਦਾਂ ਤੁਸੀਂ ਦੱਸਿਆ ਵਾ, ਹੈ ਤੇ ਵਾਹਵਾ ਹੀ ਦੂਰ ਪੈ ਜਾਂਦਾ ਵਾ ਤੇ।
ਸਹੀ ਐਡਰੈਸ ਤੇ ਪਹੁੰਚੇ ਜੇ ਨਾ?
ਹਾਂ ਹਾਂ, ਨਹੀਂ, ਮੈਂ ਸਹੀ ਐਡਰੈਸ ਤੇ ਪਹੁੰਚੀ ਆ। ਉਹਨੇ ਦਿੱਤਾ ਵਾ, ਦੱਸਿਆ ਤੇ ਉਹਨੇ ਬੜਾ ਕੁਝ ਵਾ।
ਕੀ ਕਹਿੰਦਾ ਵਾ?
ਵੀ ਇਹਦੀ ਪੈਰਾਂ ਦੀ ਮਿੱਟੀ ਮੁੱਟੀ ਵੀ ਚੁੱਕੀ ਆ।
ਅੱਛਾ।
ਹਾਂ, ਤੇ ਇਹਨੂੰ ਤਾਂ ਵਾ ਇਹ ਚੱਕਰ ਵੀ ਇਹਨੇ ਨਾਂ ਨਹੀਂ ਏਦਾਂ ਲੈਣਾ ਤੇ ਸੰਜੋਗ ਵੀ ਬੱਧੇ ਨੇ।
ਹਾਏ ਹਾਏ।
ਹਾਂ, ਤੇ ਕੰਮ ਤੇ ਵਾਹਵਾ ਕੀਤਾ ਖਰਾਬ ਤੇ ਆਂਦੇ ਵੀ ਏਦਾਂ ਕਰਕੇ।
ਮੈਨੂੰ ਤਾਂ ਪਤਾ ਸੀ ਵੀ ਕੋਈ ਨਾ ਕੋਈ ਗੱਲ ਹੈਗੀ, ਤਾਂ ਹੀ ਇਹ ਏਦਾਂ ਚਿੜਚਿੜਾ ਜਿਹਾ ਜ਼ਿਆਦਾ ਰੱਖਦੀ ਆ।
ਆਹੋ, ਉਹ ਵੀ ਨਾ, ਪਰ ਜੇ ਮੈਂ ਨਾ ਮਾੜਾ ਜਿਹਾ ਵੇਖ ਲਾਂ ਧਿਆਨ ਦੇ ਨਾਲ, ਕਿਤੇ ਆ ਹੀ ਨਾ ਜਾਵੇ, ਇੱਕ ਹੈਂਡ ਫਰੀ ਕੀਤਾ, ਆਵਾਜ਼ ਨਹੀਂ ਆਉਂਦੀ।
ਅੱਛਾ।
ਅੱਛਾ, ਨਹੀਂ, ਹਜੇ ਨਹੀਂ ਆਉਂਦੀ। ਤੇ ਹਾਂ ਤੇ ਇਹ ਤੁਹਾਨੂੰ ਇਹਦੀ ਕਰਤੂਤ ਕੀ ਦੱਸਾਂ ਮੈਂ, ਚਲੇ ਗਈ, ਸਾਰਾ ਕੋਈ ਬੂਹਾ ਨਹੀਂ, ਕੋਈ ਬਾਰੀ ਨਹੀਂ ਬੰਦ, ਤੇ ਉੱਧਰ ਕਿਤੇ ਨਿਕਲੀ ਹੋਊਗੀ, ਉੱਧਰ ਹੀ ਜਾਂਦੀ ਹੁੰਦੀ ਆ।
ਇਹ ਕਿੱਥੇ ਦਫਾ ਹੋਈ ਫਿਰ, ਕਿੱਥੇ ਚਲ ਗਈ ਹੈ? ਹਾਂ।
ਤੇ ਘਰੇ ਹੈ ਨਹੀਂ ਆਉਂਦੇ ਨੂੰ, ਨਾ ਹੋਰ ਕੋਈ ਘਰੇ ਹੀ, ਤੇ ਬੂਹੇ ਖੁੱਲੇ ਛੱਡ ਕੇ ਤੇ ਉੱਧਰ ਜਾ ਵੜੀ।
ਹਾਂ। ਮੈਨੂੰ ਤੇ ਭਾਬੀ ਇੰਨਾ ਡਰ ਆਉਂਦਾ ਨਾ ਵੀ ਇਹਦੇ ਕੋਲੋਂ ਕੋਈ ਹੁਣ ਪੁੱਠਾ ਕੰਮ ਹੀ ਨਾ ਕਰਾ ਦਿੰਦਾ ਹੋਵੇ। ਇਹ ਕੁੜੀ ਨੂੰ ਹੋ ਕੀ ਗਿਆ, ਸ਼ਦੈਣ ਬਣ ਗਈ ਇਹ ਤੇ। ਇਹ ਐਵੇਂ ਦੀ ਥੋੜੀ ਸੀ ਜਦੋਂ ਇਹ ਤੇ ਹੁਣ ਤੇ ਜ਼ਿਆਦਾ ਹੀ ਅੰਦਰ ਹੀ ਪਾਗਲਾਂ ਵਾਂਗੂ ਕਰਨ ਲੱਗ ਪਈ ਹੈ।
ਮੇਰੇ ਤੇ ਅਸਲ ਨੂੰ ਹੀ ਨਹੀਂ ਨਾ ਮੈਨੂੰ ਕਹਿੰਦੇ, ਉਦਾਂ ਹੀ ਛਿਣਕ ਭਰੀ ਭਾਂਡਿਆਂ ਦੀ ਵੀ ਮੈਂ ਕਹਿ ਕੇ ਵੀ ਗਈ, ਚੱਲ ਮੈਂ ਚੱਲੀ ਹਾਂ, ਜਿੰਨਾ ਕੁ ਉਹ ਉਹਨਾਂ ਕਰਦੀ ਪ੍ਰੀਤ, ਜ਼ਿਆਦਾ ਨਾ ਕਰੀ ਨਾ। ਉਹ ਤੇ ਕਿਤੇ ਉੱਧਰ ਜਾ ਵੜੀ ਹੈ।
ਹਾਂ ਹਾਂ। ਲੈ।
ਆਪਦੇ ਰੋਟੀ ਵਾਲੇ ਭਾਂਡੇ ਖਾ ਕੇ ਦੇ ਰੱਖਦੀ ਆ।
ਘਰ ਕੱਲ ਨੇ ਵੀ ਇਹਨੂੰ ਨਹੀਂ ਘਰ ਹੋਣਾ।
ਨਾਲੇ ਛੱਡ, ਹੁਣ ਹੀ ਫਰਕ ਪੈ ਗਿਆ, ਇਹਦਾ ਕਿਹੜਾ ਵੱਸ ਵਾ ਜੇ ਆਪਾਂ ਇਹਨੂੰ ਆਨੇ ਨਾ, ਕੀ ਤਾਂ ਕਿਸੇ ਨੇ ਕਿੱਡਾ ਕੁ ਕੀਤਾ ਕਰਾਇਆ ਵਾ।
ਨਹੀਂ ਭਾਬੀ, ਤੇ ਜੇ ਉਹ ਆਂਦਾ ਵੀ ਇਹਦੇ ਪੈਰਾਂ ਦੀ ਮਿੱਟੀ ਮੁੱਟੀ ਚੁੱਕੀ ਐ, ਇਹਨੂੰ ਕੀਤਾ ਕਰਾਇਆ ਵਾ, ਤੇ ਫਿਰ ਉਹਦੇ ਕੋਲ ਦੱਸਿਆ ਨਹੀਂ ਫਿਰ ਕੀ ਹਾਲ ਆ, ਕਿੱਦਾਂ ਸੁਧਰੂਗੀ?
ਨਹੀਂ ਨਹੀਂ, ਦਿੱਤੇ ਦਿੱਤਾ ਉਹਨੇ ਮੈਨੂੰ ਸਮਾਨ ਦਿੱਤਾ ਵਾ ਉਹਨੇ।
ਅੱਛਾ।
ਹਾਂ, ਉਹਨੇ ਰਾਖ ਜੀ ਬਣਾ ਕੇ ਦਿੱਤੀਆਂ ਕੁੜੀਆਂ ਦੀਆਂ ਵੀ ਇਹਨੂੰ ਪਾਣੀ ਪੂਣੀ ਜੀ ਜਿੱਦਾਂ ਵੀ ਮਤਲਬ ਦਿੱਤਾ ਜਾਂਦਾ ਵਾ, ਸਾਹਮਣੇ ਤੇ ਤੈਨੂੰ ਪਤਾ ਇਹਨੂੰ ਕੁਝ ਖਾਣਾ ਨਹੀਂ।
ਅੱਛਾ। ਹਾਂ ਹਾਂ।
ਵੀ ਇਹਨੂੰ ਜਿੱਦਾਂ ਵੀ ਪਰਦਨ ਦਿੱਤਾ ਜਾਂਦਾ ਵਾ, ਇਹਨੂੰ ਸਵਾ ਮਹੀਨਾ ਦੇਈ ਜਾਓ ਥੋੜਾ ਥੋੜਾ।
ਨਹੀਂ ਤੇ ਫਿਰ ਤੂੰ ਐਂ ਕਰ ਨਾ, ਜਦੋਂ ਰੋਟੀ ਰਾਟੀ ਨਹੀਂ ਖਾਂਦੀ ਹੁੰਦੀ, ਸਬਜ਼ੀ ਸੁਬਜ਼ੀ ਚ ਪਾ ਦਿਆ ਕਰੀ, ਚਾਹ ਚ ਪਾ ਦਿਆ ਕਰੀ, ਪਾਣੀ ਪੂਣੀ ਚ ਪਾ ਦਿਆ ਕਰੀ।
ਹਾਏ, ਰੋਟੀ ਜਿੱਦਾਂ ਦੇ ਤੁਸੀਂ ਆਏ ਆ ਉਦੋਂ ਬਾਅਦ ਤੇ ਮੇਰੇ ਤੋਂ ਤੁਹਾਨੂੰ ਉਦੋਂ ਵੀ ਪਤਾ ਹੀ ਹੈ, ਉਦੋਂ ਦੀ ਤੇ ਰੋਟੀ ਖਾਣੋਂ ਨਹੀਂ ਹਟਦੀ ਵੀ ਤੂੰ ਮੇਰੀ ਭੈਣ ਪੰਪ ਦਿੱਤੇ, ਉਦੋਂ ਦਾ ਤੇ ਮੇਰੇ ਨਾਲ ਜ਼ਿਆਦਾ ਝਗੜਦੀ ਹੈ। ਵੇਖਦੀ ਅੱਜ ਮੈਂ ਏਦਾਂ ਕਰਕੇ ਵੀ ਕੀ ਕਰਦੀ, ਪਾਣੀ ਪੂਣੀ ਵੈਸੇ ਦੇ ਕੇ ਵੇਖਨੀ ਪ੍ਰੇਮ ਪਿਆਰ ਨਾਲ।
ਹਾਂ। ਹਾਂ।
ਹੁਣ ਇਹਦਾ ਕਿਹੜਾ ਵਾਸਾ, ਵਾਸ ਤੇ ਕਿਸੇ ਹੋਰ ਦਾ ਚੱਲਣ ਡਿਆ। ਤੇ ਕੀ ਤਾਂ ਕਿੱਡੇ ਕੁ ਕਿਸੇ ਨਾਲ ਖੱਤੇ ਨੇ ਪੈਸੇ ਫੂਕੇ ਆ ਤੇ ਕੀ ਕੀਤਾ ਵਾ।
ਮੈਨੂੰ ਤੇ ਪਹਿਲਾਂ ਹੀ ਭਾਬੀ ਪਤਾ ਸੀ ਇਹ ਬੜਾ ਕਰਦੇ ਕਰਾਉਂਦੇ, ਮੈਨੂੰ ਤਾਂ ਪਹਿਲਾਂ ਹੀ ਪਤਾ ਵੀ ਸ਼ਰੀਕਾ ਵੀ ਕਦੀ ਸ਼ਰੀਕੇ ਨੂੰ ਵੇਖ ਕੇ ਜਰਿਆ, ਪਰ ਇਹ ਕੁੜੀ ਦੇ ਜਿਵੇਂ ਉਹ ਨਾ ਕੀਤਾ ਕਰਾਇਆ ਤੇ ਉਹਨਾਂ ਦੇ ਕਹਿਣੇ ਤੇ ਚੱਲਦੀ, ਮੇਰੀ ਫਰੈਂਡ ਮੇਰੀ ਫਰੈਂਡ, ਆਹ ਕੁਛ ਹੀ ਹੋਈ ਜਾਂਦਾ।
ਹਾਏ, ਇਹਨੂੰ ਘਰੋਂ ਨਹੀਂ ਮਗਰੋਂ ਨਹੀਂ ਪਤਾ ਵੀ ਕੋਈ ਆ ਜਾਊ, ਕੋਈ ਸਾਰੇ ਬੂਹੇ ਖੁੱਲੇ ਆ ਤੇ ਮੈਂ ਘਰ ਦਾ ਬੂਹਾ ਹੀ ਕੋਈ ਬੰਦ ਕਰ ਜਾਂ ਜਾਂ ਘਰੇ ਬਵਾਂ।
ਹਾਂ ਹਾਂ।
ਤੇ ਨਾ ਇਹ ਗੱਲ ਤਾਂ ਹੈ ਹੀ ਨਹੀਂ ਨਾ, ਆਉਂਦੀ ਨਹੀਂ ਗੀ।
ਮੇਰੀ ਸੁਣੋ ਗੱਲ, ਚੱਲ ਛੱਡੋ ਖਹਿੜਾ ਹੁਣ। ਤੇ ਇਹ ਜੇ ਆਉਂਦੀ ਹੈ ਨਾ, ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਓ ਫਿਰ ਕਿਸੇ ਚੀਜ਼ ਤੇ ਦਓ। ਤੇ ਕਿੰਨੇ ਕੁ ਦਿਨਾਂ ਤੱਕ ਆਂਦਾ ਇਹ ਅਸਰ ਹੋ ਜਾਊਗਾ?
ਉਹ ਆਂਦਾ ਵੀ ਦੂਜੇ ਤੀਜੇ ਦਿਨ ਇਹਨੂੰ ਅਸਰ ਹੋਣਾ ਸ਼ੁਰੂ ਹੋ ਜਾਣਾ ਵਾ।
ਅੱਛਾ।
ਹਾਂ, ਵੀ ਤੁਸੀਂ ਦੇਖ ਵੇਖੋ ਵੀ ਬਾਅਦ ਚ ਸਹੀ ਸਹੀ ਸਾਰਾ ਅਸਰ ਸਹੀ ਸਹੀ ਜਾਣਾ।
ਤੁਸੀਂ ਕਹਿਣਾ ਸੀ ਨਾ ਵਿਆਹ ਵੀ ਉਹਨੂੰ ਨਹੀਂ ਮੰਨਦੀ।
ਹਾਂ ਹਾਂ, ਨਹੀਂ, ਉਹਨੇ ਕਿਹਾ ਸੰਜੋਗ ਬੱਧੇ, ਉਹ ਕਿਤੇ ਮਾਂਜਾ ਮੂੰਜਾ ਖਰੇ ਕੀ ਆਂਦੇ ਚ ਰਸਤੇ ਚ ਆਂਦੇ ਪਹਿਲਾਂ ਤੁਸੀਂ ਆਹ ਸਹੀ ਕਰੋ ਕੰਮ ਤੇ ਤੁਸੀਂ ਉਹ ਹਾਂ ਵੀ ਜਦੋਂ ਤੁਹਾਡੇ ਕਹਿਣੇ ਕਾਰ ਹੋ ਜੂਗੀ ਤਾਂ ਵਿੱਚ ਜਿਹੜੇ ਸੰਜੋਗਾਂ ਵਾਲਾ ਕੰਮ ਉਹ ਬਾਅਦ ਚ ਕਰਾਂਗੇ।
ਅੱਛਾ ਅੱਛਾ। ਚੱਲ ਇਹ ਵੀ ਗੱਲ ਆ, ਉਹ ਪਹਿਲਾਂ ਕਹਿਣੇ ਚ ਤੇ ਹੋਵੇ ਉੱਥੇ ਡਾਰਾਂ ਵਾਂਗੂ, ਫਿਰ ਕੀ ਕਰੀ ਕਿੱਧਰ ਕਰੀ ਕਿੱਧਰ।
ਆਹੋ, ਹਾਂ ਹਾਂ, ਤੇ ਆਂਦੇ ਨਹੀਂ ਆਪੇ ਮੰਨੂਗੀ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਮੰਨੂਗੀ।
ਅੱਛਾ ਅੱਛਾ।
ਹਾਂ ਹਾਂ, ਤੇ ਉਹ ਇਹਨੇ ਦੇਤੀ ਏਦਾਂ ਕਰਕੇ ਵੀ ਇਹਨੂੰ ਦਓ, ਤੁਸੀਂ ਕੋਸ਼ਿਸ਼ ਕਰੋ। ਪਹਿਲਾਂ ਕਹਿੰਦੇ ਨਾਲ, ਤੇ ਮੈਂ ਕਿਹਾ ਵੀ ਨਹੀਂ, ਨਾਲ ਨਹੀਂ ਇਹਨੇ ਆਉਣਾ, ਆਂਦਾ ਨਹੀਂ ਤੋਰਨਾ ਵੀ ਨਹੀਂ ਉਹਨੇ ਨਾਲ। ਕੀਤਾ ਕਿਸੇ ਨੇ ਬੜਾ ਸਖਤ ਵਾ ਉਹਦੇ ਪਰ ਪੈਣ ਤੇ, ਹਾਂ ਵੀ ਕੀਤਾ ਬਹੁਤ ਜ਼ਿਆਦਾ ਸਖਤ ਵਾ।
ਲੈ। ਹੁਣ ਉਹਦੇ ਅੱਗੇ ਹੱਥ ਪੱਲਾ ਜੋੜਨਾ ਸੀ, ਬਾਬਾ ਸਾਡੀ ਕੁੜੀ ਠੀਕ ਕਰ ਦੇ, ਇਹ ਠੀਕ ਹੋ ਜੇ, ਸਾਨੂੰ ਸਾਰਾ ਕੁਛ ਹੀ ਵਿੱਚ ਆ।
ਹਾਂ ਹਾਂ, ਨਹੀਂ, ਆਂਦੇ ਸੀ ਵੀ ਆਇਓ ਫੇਰ ਹਫ਼ਤੇ ਕੁ ਨੂੰ ਆਇਓ, ਬਦਲ ਕੇ ਦੇਣਗੇ।
ਅੱਛਾ।
ਤੇ ਹੁਣ ਆਹ ਕੁੜੀ ਦਾ ਤੇ ਉਹਨੇ ਦੇਤਾ ਸਮਾਨ ਤੇ ਤੁਸੀਂ ਦਾ ਫਰਕ ਪੈ ਜਾਣਾ ਵਾ। ਤੇ ਜਿਹੜਾ ਬਾਅਦ ਚ ਸੰਜੋਗਾਂ ਦਾ ਉਹ ਬਾਅਦ ਚ ਕਰਕੇ ਦੋ।
ਚੱਲ ਫਿਰ ਭਾਬੀ ਮੈਨੂੰ ਮੇਰੀ ਸੁਣ ਗੱਲ।
ਹਾਂ।
ਤੂੰ ਨਾ ਦੇ ਕੇ ਵੇਖ, ਜੇ ਤਾਂ ਤੇਰੇ ਕੋਲ ਖਾ ਪੀ ਲੈਂਦੀ ਤੇ ਫਿਰ ਤਾਂ ਤੂੰ ਦੇਈ ਜਾ ਤੇ ਮੈਨੂੰ ਨਾ ਆਉਣਾ ਪਵੇ, ਤੇ ਜੇ ਦਿਲ ਫਿਰ ਕਰਦੀ, ਤੇਰੇ ਕੋਲ ਨਹੀਂ ਜੀ ਕਰਦੀ, ਫਿਰ ਮੈਨੂੰ ਫੋਨ ਕਰੀ, ਫਿਰ ਮੈਨੂੰ ਭਲਾ ਅੱਜ ਹੀ ਨਾ ਆਉਣਾ ਪਵੇ, ਮੈਂ ਆ ਜਾਊਂਗੀ।
ਆਹੋ, ਚੱਲ ਮੈਂ ਵੇਖਨੀ ਆ ਨਾ ਕਰਕੇ, ਜੇ ਤੇ ਲੈ ਲੈ ਬੀਬੀ, ਚੱਲ ਤੂੰ ਵੀ ਅਜੇ ਕੱਲ ਗਈ ਆ ਤੇ ਨਾ ਅਗਲਿਆਂ ਨੇ ਆਖਣਾ ਕੁੜੀ ਰਹਿੰਦੀ।
ਉਹੀ ਨਾ ਭਾਬੀ, ਇੰਨਾ ਘਰੇ ਖਲਾਰਾ, ਤੈਨੂੰ ਪਤਾ ਘਰ ਨਹੀਂ ਛੱਡੇ ਜਾਂਦੇ ਕਿਤੇ, ਲੀੜਾ ਲੱਤਾ ਇੰਨਾ ਧੋਣਾ, ਮੰਮੀ ਤੋਂ ਇੰਨਾ ਕੰਮ ਨਹੀਂ ਹੁੰਦਾ ਗਾ।
ਹਾਂ ਹਾਂ
ਤੇ ਮੈਂ ਤਾਂ ਖਪੀ ਪਈ ਸਵੇਰ ਦਾ ਅੱਜ ਕਰ ਕਰਕੇ।
ਤੇ ਚੱਲ ਕੋਈ ਨਹੀਂ, ਮੈਂ ਵੇਖਨੀ ਆ ਕਰਕੇ, ਨਾਲ ਮੈਂ ਨਾ ਕਰਦੀ ਆ, ਕਿਤੇ ਆ ਹੀ ਨਾ ਜਾਵੇ ਉੱਤੇ ਹੀ ਸਵੇਰੇ ਤੇ ਜਿਹੜਾ।
ਚੰਗਾ ਚੰਗਾ ਚੰਗਾ, ਦੱਸੀ ਫਿਰ ਮੈਨੂੰ ਜ਼ਰੂਰ, ਚੰਗਾ। ਤੇ ਟਾਈਮ ਨਾਲ ਦੱਸੀ, ਜਿਹੜਾ ਮੈਂ ਟਾਈਮ ਨਾਲ ਹੀ ਆ ਜਾ।
ਹਾਂ ਹਾਂ, ਠੀਕ ਠੀਕ ਆ, ਮੈਂ ਦੱਸ ਦੂੰਗੀ।
ਚੰਗਾ।
ਹਾਂ ਹਾਂ, ਚੰਗਾ। ਉਹਨੇ ਵੀ ਵਿਚਾਰੇ ਨੂੰ ਟੈਨਸ਼ਨਾਂ ਪਈਆਂ ਪਈਆਂ ਹੈ, ਮੈਨੂੰ ਬਗਾਨੀ ਹੋ ਕੇ ਪਈਆਂ ਤੇ ਉਹਨੂੰ ਵੀ ਉਹਦੀ ਭੈਣ ਵਾ, ਕਿਤੇ ਇੱਥੇ ਕੰਧੀ ਕੌੜੀ ਨਾ ਲੱਗੀ ਹੋਵੇ। ਮੈਂ ਤੇ ਅੱਗੇ ਨਹੀਂ ਕੁਛ ਖਾਂਦੀ, ਜੇ ਪਤਾ ਲੱਗ ਗਿਆ ਵੀ ਕਿਤੇ ਗਈ ਗਈ ਤੇ ਅਸਲੋਂ ਨਹੀਂ ਕੁਛ ਖਾਣਾ ਜਿਹੜਾ ਖਾਣਾ ਵੀ ਆ। ਮੈਂ ਐਵੇਂ ਕਰਦੀ ਆ, ਉਹਨੂੰ ਤਾਂ ਪਾਣੀ ਪੂਣੀ ਚ ਘੋਲ ਕੇ ਰੱਖ ਦਿੰਦੀ ਆ ਤੇ ਪਾਣੀ ਚਾਹ ਦੇ ਬਹਾਨੇ ਕਿਸੇ ਦੇਣੀ ਆ ਜੀ ਪਾ ਲੈਂਦੀ ਆ। ਫਿਰ ਘੋਲ ਘਾਲ ਕੇ ਰੱਖਾਂ, ਬਾਅਦ ਚ ਮੈਂ ਘਰੇ ਤੁਰੀ ਫਿਰਨਾ ਕਦੇ ਬੰਨੇ ਤੇ ਵੀ। ਆਹ ਜਿਹੜੀ ਕੁੜੀ ਆ ਅੰਦਰ ਪਹਿਲਾਂ ਦੇਣੀ, ਛੋਟੀਆਂ ਕੁੜੀਆਂ ਬਾਅਦ ਕੋਲ ਜਾਊਗੀ ਵਿੱਚ। ਕਿਤੇ ਸੜ ਜਾ, ਜਦੋਂ ਚੀਜ਼ ਦੀ ਲੋੜ ਹੋਵੇ ਨਾ ਉਦੋਂ ਕੋਈ ਚੀਜ਼ ਨਹੀਂ ਲੱਗਦੀ। ਇੱਥੇ ਮੈਂ ਰੱਖ ਕੇ ਰੱਖ ਲਈ। ਚੱਲ ਵੇਖਾਂ ਬਾਹਰ, ਬਾਹਰ ਚ ਖੜੂੰਗੀ ਤੇ ਦੱਸ ਅਜੇ ਤੀਕ ਨਹੀਂ ਆਏ। ਲੈ, ਪ੍ਰੀਤ ਆ ਗਈ ਆ?
ਹਾਂਜੀ, ਆ ਗਈ।
ਕਿੱਥੇ ਗਈ ਹਾਂ?
ਕਿਤੇ ਵੀ ਗਈ ਹੋਵਾਂ, ਤੁਸੀਂ ਕੀ ਕਹਿਣਾ?
ਮੈਂ ਕਿਹਾ ਕਹਿਣਾ ਤੇ ਪ੍ਰੀਤ ਕੁਛ ਨੀ ਗਾ, ਮੈਂ ਵੈਸੇ ਆਖਣ ਵੀ ਤੂੰ ਘਰ ਕੱਲਾ ਛੱਡ ਕੇ ਚਲੇ ਗਈ, ਹਾਂ ਕੀ ਫੜੀ ਬੈਠੀ ਹੈ?
ਤੇ ਘਰ ਨਾਲ ਹੀ ਲੈ ਜਾਣਾ ਸੀ।
ਹਾਂ ਹੈ ਘਰ ਮੈਂ ਨਾਲ ਕਿੱਥੋਂ ਖੜਿਆ ਜਾਂਦਾ ਵਾ, ਦੱਸ ਕਿਤੇ ਨੂੰ ਟਾਇਰ ਲੱਗੇ ਹੈ, ਕਮਲੀਆਂ ਗੱਲਾਂ ਕਰਦੀ ਹੈ। ਹੈਂ ਹਾਂ ਕੀ
ਤੇ ਫਿਰ ਤੁਸੀਂ ਕਮਲੀ ਆ, ਕੁਛ ਹੋਊਗਾ, ਤੁਸੀਂ ਕੀ ਲੈਣਾ ਪੁੱਛ ਕੇ?
ਏਦਾਂ ਪ੍ਰੀਤ ਕਿਉਂ ਕਹਿੰਦੀ ਆ? ਹੋਰ ਤੈਨੂੰ ਕਿਹਨੇ ਪੁੱਛਣਾ ਜੇ ਮੈਂ ਨਾ ਪੁੱਛੂ? ਇੱਥੇ ਕਿਹੜੀ ਤੇਰੀ ਮਾਂ ਬੈਠੀ ਜਿਹਨੇ ਤੈਨੂੰ ਪੁੱਛਣਾ ਹੈ? ਮੇਰਾ ਤਾਂ ਫਿਰ ਫਰਜ਼ ਬਣਦਾ ਨਾ, ਕਿੱਥੋਂ ਆਈ ਹੈ, ਕਿੱਥੇ, ਮੈਂ ਕੀ ਜਵਾਬ ਦੇਣਾ ਤੇਰੇ ਵੀਰ ਨੂੰ?
ਤੁਹਾਨੂੰ ਪਤਾ ਤਾਂ ਹੈਗਾ ਮੈਂ ਆਪਣੀ ਫਰੈਂਡ ਵੱਲ ਜਾਂਦੀ। ਕਿੰਨੀ ਵਾਰੀ ਮੈਂ ਕਹਿ ਤਾ, ਮੈਨੂੰ ਤਾਂ ਹਜ਼ਾਰਾਂ ਵਾਰੀ ਮੈਂ ਕਹਿ ਤਾ ਹੋਣਾ।
ਇੰਨਾ ਨਾ ਪ੍ਰੀਤ ਫਰੈਂਡ ਵੱਲ ਜਾਇਆ ਕਰ। ਹੈਂ ਉਧਰ ਕੀ ਰੱਖਿਆ ਤੇਰਾ ਘਰੇ?
ਮੇਰੀ ਮਰਜ਼ੀ, ਮੈਂ ਜਿੰਨਾ ਚਿਰ ਹੈ ਨਹੀਂ ਆ ਨਾ ਮੈਂ ਜਾਊਂਗੀ।
ਤੂੰ ਆਵੇ ਰੋਟੀ ਖਾ ਕੇ ਭਾਂਡੇ ਤੂੰ ਵੀ, ਤੈਨੂੰ ਮੈਂ ਆਖਿਆ ਤੁਹਾਡੇ ਬਾਅਦ ਭਾਂਡੇ ਮਾਂਜਦੀ, ਮੈਨੂੰ ਟਾਈਮ ਲੱਗ ਜਾਣਾ ਵਾ।
ਤੁਸੀਂ ਕਿਹੜੀ ਡਿਊਟੀ ਤੇ ਗਏ ਸੀ? ਭਾਂਡੇ ਮਾਂਜ ਕੇ ਜਾਣੇ ਸੀ।
ਆਹੇ, ਮੈਨੂੰ ਕੰਮ ਪੈ ਗਿਆ ਜ਼ਰੂਰੀ।
ਕੋਈ ਨਹੀਂ, ਹੁਣ ਮਾਂਜ ਲਓ ਆਣ ਕੇ ਕੰਮ।
ਨਾਲੇ ਆਹ ਕੀ ਏ?
ਇਹ ਮੇਰੀ ਫਰੈਂਡ ਨੇ ਮੈਨੂੰ ਗਿਫਟ ਦਿੱਤਾ, ਹੱਥ ਨਾ ਲਾਓ।
ਹਾਏ ਹਾਏ।
ਗੋਲਡ ਦੀ ਚੈਨ ਆ, ਠੀਕ ਆ, ਤੁਸੀਂ ਲੈ ਕੇ ਦੇਣ ਜੋਗੇ ਨਹੀਂ ਨਾ।
ਹਾਏ ਨੀ ਬੁੱਧੀਏ, ਗੋਲਡ ਨਹੀਂ ਕੋਈ ਦਿੰਦਾ, ਵੇਖ ਇਹ ਗੋਲਡ ਦੀ ਆ।
ਤੁਸੀਂ ਦੇਖ ਲਓ ਨਾ ਧਿਆਨ ਨਾਲ, ਗੋਲਡ ਦੀ
ਆ ਵੇਖ, ਇਹ ਗੋਲਡ ਦੀ ਕਿੱਥੋਂ ਆ? ਵੇਖ ਕਿੰਨਾ ਬੁੱਧਿਆਂ ਬਣਾਉਂਦੀਆਂ ਨੀ ਉਹ ਵੀ। ਪਹਿਲਾਂ ਤਾਂ ਮੇਰਾ ਜੀ ਕਰਦਾ ਉਹਦੇ ਹੱਲੇ ਜਾਵਾਂ। ਹੈਂ, ਆਪ ਖੁਦ ਉਹਨਾਂ ਦੀਆਂ ਗੋਲਡ ਦੀਆਂ ਪੈਂਦੀਆਂ ਨਹੀਂ ਤੇ ਤੈਨੂੰ ਕਿੱਥੋਂ ਗੋਲਡ ਦੀਆਂ ਦੇ ਦੇਣਗੇ ਉਹ?
ਤੁਹਾਡਾ ਦਿਲ ਕਰਦਾ ਨਾ ਕਿ ਮੈਂ ਐਦਾਂ ਕਹੂੰਗੀ ਤੇ ਦਵਾ ਦਵ ਮੈਨੂੰ ਫੜਾ ਦੇਣਗੇ।
ਆ ਵੇਖ ਨੀ, ਮੈਂ ਨਹੀਂ ਲੈਂਦੀ। ਹੈਂ, ਮੇਰੇ ਤੋਂ ਬਥੇਰੀਆਂ ਵਾ, ਐਵੇਂ ਨਾ ਕਰਿਆ ਕਰ ਪ੍ਰੀਤ, ਤੈਨੂੰ ਮੈਂ ਵਾਧੂ ਗੋਲਡ ਦੀਆਂ ਬਣਾ ਦੂੰਗੀ। ਹੈਂ, ਆਹ ਕੋਈ ਗੋਲਡ ਦੀ ਨਹੀਂ, ਤੈਨੂੰ ਉੱਥੋਂ ਲਿਆ ਕੇ 150 ਦੀ ਤੇ ਤੈਨੂੰ ਦੇ।
ਕੋਈ ਨਹੀਂ, 150 ਦੀ ਠੀਕ ਆ। ਗੋਲਡ ਦੀ ਚੈਨ ਆ, ਉਹ ਲੈ ਕੇ ਆਈ ਆ, ਪਤਾ ਨਹੀਂ ਕਿੱਥੋਂ ਲੈ ਕੇ ਆਈ, ਚੰਡੀਗੜ੍ਹੋਂ ਲੈ ਕੇ ਆਈ ਸੱਚ, ਮੇਰੇ ਵਾਸਤੇ ਸਪੈਸ਼ਲ।
ਕਿੱਡਾ ਮੱਤ ਤੇ ਪਰਦਾ ਪਾਇਆ ਉਹਨਾਂ ਨੇ। ਜੇ ਉਹ ਕਹਿ ਦੇਣ ਦਿਨ ਨੂੰ ਰਾਤ ਆ ਤੇ ਰਾਤ ਵਾ, ਜੇ ਰਾਤ ਨੂੰ ਦਿਨ। ਦੇ ਦੇ ਕੇ ਕੀਤਾ, ਕਿਹੋ ਕਿਹੋ ਜਿਹੀਆਂ ਚੀਜ਼ਾਂ ਦੇ ਕੇ ਤੈਨੂੰ ਪਿੱਛੇ ਲਾਇਆ। ਹੁਣ ਆਹ ਦੇ ਦੇ। ਨਹੀਂ, ਇਹਨੂੰ ਪਾ ਨਾ ਪ੍ਰੀਤ, ਇਹਨੂੰ ਰੱਖ ਦੇ ਇੱਥੇ।
ਕਿਉਂ?
ਉਹ ਨਹੀਂ ਪਾਉਣੀ, ਮੈਂ ਤੈਨੂੰ ਕੱਚੀ ਲੱਸੀ 'ਚ ਧੋ ਕੇ ਦਊਂਗੀ, ਏਦਾਂ ਅਲਰਜੀ ਹੋ ਜਾਂਦੀ ਆ।
ਮੇਰੀ ਫਰੈਂਡ ਨੇ ਮੈਨੂੰ ਕਿਹਾ ਵਾ ਵੀ ਗਲ 'ਚ ਪਾਉਣੀ ਆ ਤੇ ਮੈਂ ਗਲ 'ਚ ਹੀ ਪਾਉਂਗੀ ਨਾ, ਉਹਨੇ ਮੈਨੂੰ ਗਾਂਹ ਤੋਂ ਗਿਫਟ ਨਹੀਂ ਦਿਆ ਕਰਨਾ ਕੋਈ।
ਹਾਏ ਹਾਏ, ਵੇਖਿਆ ਹੀ ਦੇ ਮੈਂ ਇਹਨੂੰ ਕੱਚੀ ਲੱਸੀ ਪਾ ਕੇ ਤੈਨੂੰ ਦੇ ਦਿੰਨੀ ਆ।
ਪਾਉਣ ਹੀ ਨਹੀਂ ਦਈ ਆ ਤਾਂ। ਕੱਚੀ ਲੱਸੀ 'ਚ ਕਿਉਂ?
ਆਹੋ, ਧੋ ਕੇ ਫਿਰ ਤੈਨੂੰ ਅਲਰਜੀ ਹੋ ਜੂ, ਤੁਹਾਨੂੰ ਜ਼ਖਮ ਹੋ ਜਾਂਦੇ ਨੇ। ਕੀਤਾ ਉਹਦੇ ਜ਼ਖਮ ਵੇਖਾ ਕਿੰਨੇ ਹੋਏ ਆ, ਉਹਨੇ ਆਪਦੇ ਗਲ ਚ ਪਾ ਕੇ ਤੈਨੂੰ ਦੇਤੀ ਹੋਣੀ।
ਆਹ ਭਾਬੀ, ਤੇਰੇ ਗਾੜੀ ਜੋੜੇ ਹੱਥ, ਚੱਲ ਜਾ ਮੇਰੇ ਲਾਗੋਂ, ਮੈਨੂੰ ਬਹਿ ਲੈਣ ਦੇ ਘੜੀ ਕੁ ਧੁੱਪੇ।
ਚੱਲ ਐਂ ਕਰ, ਇਹਨੂੰ ਪਾ ਨਾ, ਫਿਰ ਜਦੋਂ ਜਾਵੇਂਗੀ ਆਵੇਂਗੀ ਨਾ ਕਿਤੇ, ਉਦੋਂ ਪਾ ਲਈ। ਜਦੋਂ ਵਾਂਢੇ ਜਾਣਾ ਤਾਂ ਫਿਰ ਖਰਾਬ ਹੋ ਜੂਗੀ।
ਚਲੋ ਠੀਕ ਆ, ਮੰਨ ਲੈਣੀ, ਜਾਓ ਹੁਣ ਤਾਂ।
ਇਹਨੂੰ ਡੱਬੀ 'ਚ ਪਾ ਕੇ ਤੇ ਰੱਖ ਲਾ। ਲੈ ਮੈਂ ਰੱਖਦਾ ਨਹੀਂ ਤੇ।
ਨਹੀਂ ਨਹੀਂ, ਮੈਂ ਆਪੇ ਰੱਖ ਲੂੰਗੀ, ਤੁਹਾਡਾ ਇਰਾਦਾ
ਚੱਲ ਐਂ ਕਰ, ਪਾਣੀ ਲਿਆ ਕੇ ਦੇਵਾਂ ਤੈਨੂੰ?
ਨਹੀਂ ਨਹੀਂ, ਮੈਂ ਕੁਛ ਨਹੀਂ ਕੁਛ ਨਹੀਂ ਪੀਣਾ ਮੈਂ।
ਚਾਹ ਪਾਣੀ ਪੀਣਾ ਨਹੀਂ ਕੋਈ? ਪੀ ਲੈ ਪਾਣੀ।
ਚੱਲ ਜਾਓ, ਬਸ ਇੰਨਾ ਹੀ ਬੜਾ ਵਾ।
ਕਿੰਨੀ ਆ, ਪਾਣੀ ਲਿਆ ਕੇ ਦੇਨੀ।
ਮੇਰੇ ਲਾਗੋਂ ਚੱਲ ਜਾਓ, ਬਸ ਇੰਨਾ ਹੀ ਬੜਾ ਵਾ। ਅੱਜ ਬੜੇ ਪਾਣੀ ਪੂਣੀ ਪੁੱਛਣ ਦੇ, ਪਤਾ ਨਹੀਂ ਕਿੱਥੋਂ ਫਿਰਦੇ ਆਏ ਆ। ਆਹ ਕਰਦੇ ਆ, ਆਹ ਕਰਦੇ। ਮੈਂ ਨੌਕਰ ਲੱਗੀ ਦੱਸ ਤੁਹਾਡੀ? ਕਦੀ ਕੁਛ ਕਰਦੇ ਤੇ ਕਦੀ ਕੁਛ ਕਰਦੇ। ਮੈਂ ਤਾਂ ਹੀ ਨਹੀਂ ਭਾਂਡੇ ਮਾਂਜੇ, ਮੈਂ ਕਿਹਾ ਅੱਜ ਮਾਂਜੂਗੀ ਨਾ, ਇਹਨਾਂ ਦੇ ਇਦਾਂ ਹੀ ਛੱਡ ਕੇ ਮੇਰੇ ਜੋਗੇ ਭਾਂਡੇ ਤੇ ਚੱਲ ਜਿਆ ਕਰਨਾ ਕਿ ਮੇਰੇ ਆਉਂਦਿਆਂ ਨੂੰ ਆਹ ਭਾਂਡੇ ਮਾਂਜ ਛੱਡੀ। ਤੁਸੀਂ ਮੇਰੇ ਨਾਲੋਂ ਚਲਾਕ, ਮੈਂ ਤੁਹਾਡੇ ਨਾਲੋਂ ਚਾਰ ਰਤੀਆਂ ਚਲਾਕ ਹਾਂ। ਮੇਰੇ ਨੇਲ ਕਿੱਡੇ ਸੋਹਣੇ।
ਪਾਣੀ ਪੀ ਲਾ ਤੇ ਮੈਂ ਤੈਨੂੰ ਚਾਹ ਬਣਾ ਕੇ ਦੇਨੀ ਘੁੱਟ, ਨਾਲੇ ਚੌਲ ਬਣਾਉਂਦੀ ਆ ਲੂਣ।
ਮੈਂ ਤੇ ਭਾਬੀ ਕਿਹਾ ਸੀ ਮੈਂ ਪੀਣਾ ਨਹੀਂ, ਇਹ ਲੈ ਕੇ ਕਿਉਂ ਆਏ ਹੋ?
ਹਾਏ। ਕੀ ਪ੍ਰੀਤ ਤੇਰਾ ਬਣੂਗਾ? ਤੈਨੂੰ ਪਾਣੀ ਦਿੱਤਾ ਮੈਂ ਲਿਆ ਕੇ, ਕੀ ਤੈਨੂੰ ਮੈਂ ਜ਼ਹਿਰ ਦੇਤਾ?
ਅੱਗੇ ਤਾਂ ਕਦੀ ਪਾਣੀ ਪੁੱਛਿਆ ਨਹੀਂ, ਅੱਜ ਕਿੱਥੋਂ ਘੁੰਮਦੇ ਆਏ?
ਲੈ ਪ੍ਰੀਤ, ਤੈਨੂੰ ਤਾਂ ਮੈਂ ਜੀ ਜੀ ਕਰਦੀ ਰਹਿੰਦੀ, ਕਦੀ ਰੋਟੀ ਕਦੀ ਪਾਣੀ। ਮੈਂ ਤੈਨੂੰ ਆਖਿਆ ਲੂਣ ਵਾਲੇ ਚੌਲ ਵੀ ਬਣਾਉਂਦੀ, ਲੂਣ ਵਾਲੇ ਚੌਲ ਖਾਵੇਂਗੀ ਹੁਣ?
ਭਾਬੀ ਚੱਲ ਜਾ ਮੇਰੇ ਲਾਗੋਂ, ਮੈਂ ਕੁਛ ਨਹੀਂ ਖਾਣਾ। ਇੱਕ ਵਾਰੀ ਸਮਝ ਨਹੀਂ ਲੱਗਦੀ? ਮੈਨੂੰ ਲੱਗਦਾ ਤੁਹਾਨੂੰ ਦੂਜੀ ਭਾਸ਼ਾ ਸਮਝ ਲੱਗਦੀ ਹੈ, ਪੰਜਾਬੀ ਚ ਸਮਝ ਹੀ ਨਹੀਂ ਲੱਗਦੀ।
ਬਣੂ ਇਹ ਕੁੜੀ ਦਾ। ਮੈਂ ਤੇ 4-5 ਹਜ਼ਾਰ ਰੁਪਈਆ ਵੀ ਉੱਥੇ ਲਾ ਆਈ। ਅੱਜ ਇੱਕ ਪੁੜੀ ਊਂ ਗਵਾਤੀ, ਇਹ ਊਂ ਵੱਡੀ ਸੀ ਪਹਿਲਾਂ ਦੇਣੀ। ਮੈਨੂੰ ਕੀਤਾ ਸੀ ਦੀਦੀ ਨੂੰ ਕਹਿ ਲੈਣੀ, ਐ ਕਰਦੀ ਹਾਂ ਦੀਦੀ ਨੂੰ ਕਹਿੰਨੀ ਆ, ਇਹਨੇ ਕਿੱਥੋਂ ਮੇਰੇ ਹੱਥੋਂ ਚੀਜ਼ਾਂ ਖਾਣੀਆਂ। ਹੁਣ ਇਹ ਘੱਟ ਇੰਨਾ ਗਲ 'ਚ ਪਾਈ ਫਿਰਦੀ ਖਾ, ਪਤਾ ਨਹੀਂ। ਇੱਕ ਤੇ ਪਹਿਲਾਂ ਮੇਰਾ ਜੀ ਕਰਦਾ ਉਹਦੇ ਹੱਲੇ ਜਾਵਾਂ, ਫੇਰ ਆਂਹਦੀ ਭਾਂਡਾ ਤੇ ਆਪਣਾ ਨਹੀਂ ਚੰਗਾ ਤੇ ਗਵਾਂਢੀਆਂ ਨਾਲ ਲੜ ਕੇ ਕੀ ਕਰੂਗੀ। ਕਰਦੀ ਉਹਨੂੰ ਫੋਨ, ਕਿੱਥੇ ਫੋਨ?
ਦੱਸ, ਇੰਨੀ ਟੈਨਸ਼ਨ ਆਉਂਦੀ ਏ ਕੁੜੀ ਦੀ, ਪਰ ਇਹਨੂੰ ਪਤਾ ਨਹੀਂ ਕੀ ਉਹਨਾਂ ਇਹੋ ਜਿਹਾ ਕੀਤਾ। ਦੱਸ ਮੈਂ ਕਰਤੀ ਉਹ ਤੁਹਾਨੂੰ ਕੀ ਮਿਲੂਗਾ ਕਰ ਕੱਤਰ ਕੇ, ਹੈਂ? ਧੀ ਧਿਆਣੀ ਆ, ਮਾਂ ਉਤੋਂ ਸਿਰ ਤੇ ਦੀ ਜ਼ਿੰਦਗੀ ਰੋਲ ਕੇ ਰੱਖਦੀ ਆ। ਲੈ ਕਰਦੀ ਆ, ਦੀਦੀ ਨੂੰ ਫੋਨ ਕਰਦੀ ਆ। ਇਹਨੇ ਤੇ ਮੇਰੇ ਹੱਥੋਂ ਦੇ ਇਹਨਾਂ ਤੇ ਨੁਕਸਾਨ ਵੀ ਕਰਤਾ, ਇੰਨੀ ਮਹਿੰਗੀ ਪੁੜੀ। ਹੁਣ ਤਾਂ 4-5 ਹਜ਼ਾਰ ਰੁਪਈਆ ਲਾਇਆ ਈ। ਹੁਣ ਇਹਨੂੰ ਐਂ ਕਰਦੀ, ਫੋਨ ਲਾਉਂਦੀ ਆ ਕਿ ਤੈਨੂੰ ਆਉਣਾ ਹੀ ਪੈਣਾ ਵਾ। ਤੇ ਵੇਲਾ ਵੀ ਵਾਹਵਾ ਹੋ ਗਿਆ ਤੇ ਮੈਨੂੰ ਟਾਈਮ ਦੱਸਦੀ।
ਜੇ ਤੁਹਾਨੂੰ ਕਿਸੇ ਅਣਜਾਣ ਨੰਬਰਾਂ ਤੋਂ ਵੀਡੀਓ ਕਾਲ ਆਉਂਦੀ ਹੈ,
ਇੱਕ ਤੇ ਆਹ ਪਤਾ ਨਹੀਂ ਕੀ ਕੀਤਾ ਕਰਨਾ ਜੋੜ ਲੱਗ ਪੈਂਦਾ, ਮੇਰਾ ਕੰਮ ਵੀ ਸਾਰਾ ਪਿਆ। ਹੈਲੋ।
ਭਾਬੀ।
ਤੇ ਮੈਂ ਹਾਂ ਉਹ ਤਾਂ ਮੈਂ ਕਿਹਾ ਸੀ ਨਾ, ਉਹਨੇ ਨਹੀਂ ਪੀਤਾ, ਉਹਨੇ ਤੇ ਡੋਲ ਤੇ ਚਲਾ ਕੇ ਗਲਾਸ ਮਾਰਿਆ ਜੀ।
ਹਾਏ ਹਾਏ।
ਹਾਂ।
ਕੀ ਦਿੱਤਾ ਸੀਗਾ?
ਉਹੀ ਪੁੜੀ ਵਿੱਚ ਪਾ ਕੇ ਦਿੱਤੀ ਨਾ।
ਕਾਹਦੇ ਚ?
ਪਾਣੀ 'ਚ, ਪਾਣੀ 'ਚ।
ਅੱਛਾ ਅੱਛਾ।
ਹਾਂ, ਤੇ ਉਹਨੇ ਤੇ ਫੜ ਕੇ ਪਵਾ ਕੇ ਉਹ ਮਾਰੇ ਗਲਾਸ, ਉਹਨੇ ਨਹੀਂ ਪੀਤਾ, ਮੇਰੇ ਹੱਥੋਂ ਨੀ ਉਹਨੇ ਕਸ਼।
ਆ।
ਤੇ ਤੁਹਾਨੂੰ ਆਉਣਾ ਪੈਣਾ।
ਫੇਰ ਆਏਂ ਕਰ ਭਾਬੀ, ਮੈਨੂੰ ਹੁਣ ਤੇ ਕਵੇਲਾ ਬੜਾ ਹੋ ਗਿਆ, ਤੂੰ ਕਵੇਲੇ ਦੱਸਿਆ ਵਾ, ਮੈਂ ਸਵੇਰ ਦੇ ਰੱਖ, ਹੁਣ ਮੈਂ ਸਵੇਰੇ ਆਉਂਗੀ।
ਚੱਲ ਫਿਰ ਸਵੇਰ ਤੋਂ ਨਾ ਗਾਂਹ ਜਾਇਓ ਫਿਰ ਤੇ ਖਰੇ ਇੱਕ ਦੋ ਦੇ ਕੇ ਨਾ ਇੱਕ ਦੋ ਵਾਰ, ਤੇ ਬਾਅਦ ਚ ਖਰੇ ਸੱਜੇ ਸੱਜੇ ਉਹਦਾ ਫਰਕ ਪੈ ਜਾਣਾ। ਖਰੇ ਮੇਰੀ ਮੰਨਣ ਹੀ ਲੱਗ ਪਈ ਥੋੜੀ ਬਹੁਤੀ। ਇੱਕ ਕੀ ਹੈ ਤੈਨੂੰ ਸੱਚ ਦੱਸਣਾ ਵਾ, ਚੈਨੀ ਸਿਆਪਾ ਚੁੱਕ ਲਿਆਂਦੀ ਉਹਨੇ, ਫੇਰ ਦਿੱਤੀ ਸ਼ੁਕਰ ਨੇ।
ਕੀ ਲਿਆਂਦਾ ਵਾ?
ਚੈਨੀ, ਚੈਨੀ ਲਈ ਫਿਰਦੀ ਆ, ਆਂਦੀ ਮੈਨੂੰ ਮੇਰੀ ਫਰੈਂਡ ਨੇ ਦਿੱਤੀ, ਗੋਲਡ ਦੀ ਆ ਇਹ, ਸੋਨੇ ਦੀ।
ਹਾਏ ਹਾਏ, ਤੇ ਭਾਬੀ ਉਹਨੂੰ ਨਹੀਂ ਸੀ ਪਾਉਣ ਦੇਣੀ, ਕੀ
ਮੈਂ ਹਜੇ ਪਾਉਣ ਨਹੀਂ ਦਿੱਤੀ, ਮੈਂ ਆਖਿਆ ਵਾ ਡੱਬੀ 'ਚ ਪਾ, ਮੈਂ ਆਖਿਆ ਡੱਬੀ 'ਚ ਪਾ ਕੇ ਰੱਖ ਲਾ, ਪਾਉਂਦੀ ਸੀ। ਮੈਂ ਕਿਹਾ ਡੱਬੀ 'ਚ ਪਾ ਕੇ ਰੱਖ ਲਾ, ਵਾਂਢੇ ਜਾਣ ਲੱਗੀ ਪਾਵੀਂ। ਕਿੱਥੇ ਪਾਉਣ ਦੀ ਗੋਲਡ ਦੀ? ਮੈਂ ਕਿਹਾ ਸੋਨਾ ਤਾਂ ਤੈਨੂੰ ਆਪਣਾ ਨੂੰ ਨਖੱਤੀਆਂ ਨੂੰ ਜੋੜਨ ਦੇ ਤੇ ਤੈਨੂੰ ਸੋਨਾ ਬਣਾ ਕੇ ਦੇ।
6000 ਨੂੰ ਸੋਨਾ ਤੇ ਤੈਨੂੰ ਕਿੱਥੋਂ ਤੋਲੇ ਦੀ ਮੈਂ ਉਹਨਾਂ ਬਣਾ ਦਿੱਤੀ ਆ, ਏਡੀ ਕੁੜੀ ਨੇ ਤੇ ਬੁੱਧੀ ਨੂੰ ਪਤਾ ਨਹੀਂ ਲੱਗਦਾ।
ਉਹੀ ਨਾ, ਕੀ ਤਾਂ ਕੀ ਧੂੜਿਆ ਆ ਕਮਲਿਆਂ ਵਾਂਗੂ, ਦਿਨੋਂ ਦਿਨ ਕਮਲੀ ਹੁੰਦੀ ਜਾਂਦੀ, ਦਿਨੋਂ ਦਿਨ ਕਮਲੀ। ਘਰਦਿਆਂ ਨੂੰ ਤਾਂ ਘਰਦੇ ਸਮਝਦੇ ਨਹੀਂ, ਜਿੰਨਾ ਉਹਨਾਂ ਤੇ ਜਾਣ ਦਿੰਦੀ।
ਹੈ।
ਤੇ ਮੇਰੇ ਤੋਂ ਨਹੀਂ ਪੀਤਾ, ਭਵਾਂ ਕੇ ਗਲਾਸ ਮਾਰਿਆ ਵਾ, ਨਹੀਂ ਪੀਣਾ ਵਾ, ਨੁਕਸਾਨ ਆ, ਮੈਂ ਤਾਂ 4-5 ਹਜ਼ਾਰ ਰੁਪਈਆ ਵੀ ਲਾਇਆ ਹੈਂ।
ਫੇਰ ਪਤਾ ਕੀ ਗੱਲ ਆ ਭਾਬੀ, ਆਪਾਂ ਕੁੜੀ ਨੂੰ ਵੀ ਨਾ ਗੁੱਸੇ ਹੋਈਏ, ਪਰ ਇਹਦੇ ਵੱਸ ਦੀ ਗੱਲ ਨਹੀਂ ਕੋਈ ਰਹਿ ਗਈ ਗੀ। ਇਹ ਹੁਣ ਇਹਨੂੰ ਕੀਤਾ ਕਰਾਇਆ ਕੁਛ ਨੀ ਪਤਾ ਲੱਗਣ ਡਿਆ, ਇਹ ਹੁਣ ਜੋ ਕੀਤਾ ਕਰਾਇਆ ਤਾਂ ਵੀ ਉਹਨਾਂ ਦਾ ਪਈ ਗਾਲਾਂ ਕਰਦੀ ਫਿਰਦੀ ਹੈ। ਤੇ ਕੋਈ ਨੀ, ਇਹਨੂੰ ਆਪਾਂ ਬਚਾ ਬਚੂ ਕੇ ਨਾ ਫੇਰ ਹੀ ਇਹਨੂੰ ਸੈੱਟ ਕਰਦੇ ਆ।
ਉਹੀ ਨਾ, ਉਹ ਪੱਕੇ ਪ੍ਰਬੰਧ ਕਰਦਾ ਹੈ, ਕੀਤਾ ਕੀ ਦਿੰਦੇ ਫਿਰਦੇ ਚੈਨੀਆਂ ਉੱਤੇ, ਆਪ ਨੂੰ ਤਾਂ ਜੋੜ ਨਹੀਂ ਦੇਣੀਆਂ ਤੇ ਇਹਨੂੰ ਪਾਉਣ ਨੂੰ ਦੇਣੀਆਂ ਨੇ।
ਉਹੀ ਤੇ ਗੱਲ ਵਾ, ਕੋਈ ਨੀ ਮੈਂ ਸਵੇਰੇ ਆਊਂਗੀ, ਸਵੇਰ ਤੇ ਰੱਖੋ, ਇਹ ਤੇ ਰਾਤ ਨੂੰ ਰੋਟੀ ਰਾਟੀ ਖਾਧੀ, ਦਾ ਲੱਗੂਗਾ ਸਬਜ਼ੀ ਸੁਬਜ਼ੀ ਦਾ ਤੇ ਪਾ ਦਿਓ, ਨਹੀਂ ਤੇ ਫਿਰ ਮੈਂ ਸਵੇਰੇ ਆਊਂਗੀ ਤੇ ਸਵੇਰੇ ਕੋਈ ਨੀ ਫਿਰ ਕਰਦੇ ਹੱਲ ਇਹਦਾ।
ਆਹੋ, ਉਹੀ ਨਾ ਵੀ ਤੁਹਾਨੂੰ ਆਉਣਾ ਪੈਣਾ ਵਾ, ਤੁਸੀਂ ਸਵੇਰੇ ਨਾ ਸਵੇਰੇ ਜ਼ਰੂਰ ਆ ਜਿਓ।
ਨਹੀਂ ਨਹੀਂ, ਮੈਂ ਸਵੇਰੇ ਜ਼ਰੂਰ ਆਉਂਗੀ, ਤੂੰ ਟੈਨਸ਼ਨ ਨਾ ਲੈ।
ਉਹੀ ਨਾ ਵੀ ਚੱਲ ਜੇ ਪਹਿਲਾਂ ਪਹਿਲਾਂ ਮੰਨ ਜੇ ਮਹੀਨੇ ਮਹੀਨੇ ਚ ਉਹ ਬਣ ਜੇ ਜਾਂ ਸੁਧਰ ਜੇ ਤੇ ਉਧਰ ਰਿਸ਼ਤਾ ਉਹਨਾਂ ਨੇ ਵੀ ਕਾਲੀ ਮੁੰਡਾ ਨੂੰ ਛੁੱਟੀ ਮਿਲਦੀ, ਉਹਨਾਂ ਦਿਮਾਗ ਵਿਆਹ ਲੈਣਾ। ਮੈਂ ਨਹੀਂ ਚੱਲ ਇਹਦੀ ਗੱਲ ਬਣ ਜੇ ਚੰਗਾ ਪਰਿਵਾਰ।
ਹੋ ਜਾਣਾ ਭਾਬੀ, ਜੇ ਆਹ ਕੰਮ ਸਹੀ ਹੋ ਗਿਆ ਨਾ ਸਾਰੇ ਕੰਮ ਜ਼ਿਆਦਾ ਟੈਨਸ਼ਨ ਨਾ ਲੈ ਤੂੰ।
ਚੱਲ ਠੀਕ ਹੈ ਫਿਰ, ਮੈਂ ਰੱਖਦੀ ਹਾਂ।
ਤੇ ਤੁਸੀਂ ਨਾ, ਹਾਂ, ਤੁਸੀਂ ਇਹਨੂੰ ਪੁੱਛ ਨਾ ਜੋ ਕੋਈ ਨਹੀਂ, ਤੇ ਸਵੇਰੇ ਆਉਣੇ ਕੋਈ ਨਹੀਂ, ਆਪਾਂ ਇਹਨੂੰ ਬਚਾ ਬਚੂ ਕੇ ਤੇ ਕਰਦੇ ਆ ਸੈੱਟ ਇਹਨੂੰ।
ਆਹੋ, ਏਦਾਂ ਕੀਤਾ ਪੀਵੇ ਨਾ ਤੁਸੀਂ ਪਤਾ ਕੀ ਕਰਿਓ, ਇਹ ਜੂਸ ਜਿਹਾ ਬਹਾਨੇ ਨਾਲ ਲੈ ਉਹਦੇ ਚ ਦੇ ਦੂ ਤੁਮਾਂਗਾ ਕਿ ਮੈਂ ਲਿਆਈ ਚੀਜ਼ਾਂ ਤੇਰੇ ਵਾਸਤੇ ਬਣਾ ਕੇ।
ਆਹੋ, ਤੇ ਏਦਾਂ ਕਰ ਲਾਂਗੇ ਹਨਾ।
ਆਹੋ, ਏਦਾਂ ਕਰ ਲਈ ਹਾਂ।
ਤੇ ਫਰੂਟੀ ਦੀ ਬੜੀ ਪੀਂਦੀ ਉਹ ਸਲਾਈ ਸਲੂਸ ਜੀ, ਉਹਦੇ ਚ ਪਿਆਵਾਂਗੇ।
ਆਹੋ, ਇਹ ਕੋਈ ਨਾ ਉਹ ਚ ਦੇ ਦੂੰਗੇ। ਚੱਲ ਚੰਗਾ ਫਿਰ ਮੈਂ ਰੱਖਾਂ ਬਾਹਰ ਖਾਣ ਲੱਗ ਪਈ, ਮੇਰਾ ਤਾਂ ਕੰਮ ਵੀ ਸਾਰਾ ਹੀ ਪਿਆ ਹੀ।
ਚਲੋ ਕੋਈ ਨੀ, ਤੂੰ ਕਰ ਲੈ ਭਾਬੀ, ਸਹੀ ਜੀ ਸਹੀ ਜੀ, ਚੰਗਾ ਫਿਰ।
ਚੰਗਾ ਚੰਗਾ।
ਚੰਗਾ।
ਚਲੋ। ਧੱਕੇ ਧੋੜੇ ਵੀ ਖਾਦੇ ਹੈ ਐਡੀ ਦੂਰ ਦੇ ਲਿਆ ਮਮਾ ਥੋੜੀ ਜਿਹੀ ਆ ਪਈ ਆ। ਹੁਣ ਕੀ, ਪਹਿਲਾਂ ਭਾਂਡੇ ਮਾਂਜਾਂ, ਫਿਰ ਚਾਹ ਬਣਾਉਣੀ ਆ।